ਤੁਹਾਨੂੰ ਮੈਂ ਆਪਣੀ ਤਨਖਾਹ ਚੋਂ ਮੁੱਖ ਮੰਤਰੀ ਰਾਹਤ ਫੰਡ ਲਈ ਇੱਕ ਲੱਖ ਰੁਪਈਆ ਜਿਹੜਾ ਉਹ ਦੇ ਰਿਹਾ, ਉਹ ਤੁਸੀਂ ਇਹ ਜਮ੍ਹਾਂ ਕਰਾ ਲੈਣਾ। ਬਹੁਤ ਹੀ ਜ਼ਿਆਦਾ ਗੰਭੀਰ ਸੰਕਟ ਦੇ ਵਿੱਚ ਆਪਾਂ ਫਸ ਗਏ ਹਾਂ। ਸੋ ਮੈਂ ਇਹ ਸ਼ੁਰੂਆਤ ਕਰਦਿਆਂ ਕਿ ਆਪਾਂ ਨੂੰ ਸਭ ਨੂੰ ਮਦਦ ਕਰਨੀ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਨੇ ਮੈਨੂੰ ਕਾਲਾਂ ਕੀਤੀਆਂ ਕਿ ਸਾਨੂੰ ਮਦਦ ਦੱਸੋ ਜੀ, ਤੇ ਮੈਂ ਉਹਨੂੰ ਕਿਹਾ ਕੋਈ ਨਹੀਂ, ਪਾਣੀ ਲੱਥ ਲੈਣ ਦਿਓ, ਫਿਰ ਤੁਹਾਨੂੰ ਮਦਦ ਜਿਹੜੀ ਆ ਉਹ ਦੱਸਾਂਗੇ। ਤੇ ਮੈਂ ਅੱਜ ਇੱਕ ਲੱਖ ਰੁਪਈਆ ਜਿਹੜਾ ਆਪਣੀ ਤਨਖਾਹ ਦਾ, ਇੱਕ ਮਹੀਨੇ ਦੀ ਤਨਖਾਹ ਮੇਰੀ ਲਗਭਗ ਤਨਖਾਹ ਜਿਹੜੀ ਇੱਕ ਮਹੀਨੇ ਦੀ ਹੈ ਇੱਕ ਲੱਖ ਰੁਪਈਆ, ਉਹ ਮੈਂ ਡੀਸੀ ਸਾਹਿਬ ਨੂੰ ਦਿੱਤੀ ਆ ਮੁੱਖ ਮੰਤਰੀ ਸਾਹਿਬ ਦੇ ਰਾਹਤ ਫੰਡ ਲਈ ਕਿ ਜੋ ਮਰਜ਼ੀ ਇੱਥੋਂ ਤੁਸੀਂ ਸਮਾਨ ਲਓ। ਹੋਰ ਵੀ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਵੀ ਇਸ ਔਖੇ ਟਾਈਮ ਦੇ ਉੱਤੇ ਪੰਜਾਬ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਦਦ ਕਰਨ, ਕਿਉਂਕਿ ਬਹੁਤ ਨੁਕਸਾਨ ਹੋ ਗਿਆ, ਕਰੋੜਾਂ ਰੁਪਈਆ ਦਾ ਨੁਕਸਾਨ ਹੋ ਗਿਆ। ਸਾਡੇ ਬਹੁਤ ਸਾਰੇ ਐਨ ਆਰ ਆਈ ਬਾਹਰ ਨੇ, ਉਹਨਾਂ ਨੂੰ ਮੈਂ ਸਭ ਐਨ ਆਰ ਆਈ ਨੂੰ ਬੇਨਤੀ ਹੈ ਕਿ ਯਾਰ ਪੰਜਾਬ ਦੀ ਬਾਂਹ ਫੜੋ।